ਆਹ ਸ਼ੋਲੇ ਦੀ ਯਾਦ ਆ ਗਈ, 1976 ਦੀ ਫਿਲਮ, ਅਮਜਦ ਖਾਨ ਗੱਬਰ ਦਾ ਜ਼ਿਕਰ ਹੋ ਗਿਆ। ਲੈ ਇਧਰਲੇ ਪਾਸੇ ਕਬੱਡੀ ਪਈ, ਇਹ ਖੀਰਾਂ ਵਾਲੀ ਹਰਮਨ, ਇਹਨੂੰ ਬੁਲਟ ਕਹਿੰਦੇ ਪਿਆਰ ਦੇ ਨਾਲ। ਇਹ PB 31 ਵਾਲਾ ਮੁੰਡਾ ਹੈ, ਆਹ ਮਾਨਸੇ ਤੋਂ ਚੱਲ ਕੇ ਆਇਆ। ਇਹ ਜਟਾਣਿਆਂ ਵਾਲਾ ਕੁਲਵੀਰ ਤੇ ਬੁਲਟ, ਕੁਲਵੀਰ ਤੇ ਬੁਲਟ। ਕਬੱਡੀ, ਕਬੱਡੀ, ਹੱਟ ਕਬੱਡੀ, ਹੱਟ ਕਬੱਡੀ, ਹੱਟ ਕਬੱਡੀ, ਹੱਟ ਕਬੱਡੀ, ਹੱਟ ਕਬੱਡੀ, ਹੱਟ ਕਬੱਡੀ। ਆ ਬੱਲੇ, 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 ਪੁਆਇੰਟ, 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 ਪੁਆਇੰਟ।
ਤਾੜੀ ਤੇ।
ਸਿਰ ਵਾਲਾ ਅਗਲੀ ਕਬੱਡੀ ਪਾਉਂਦਾ ਹਰਿਆਣੇ ਵਾਲਾ। ਆਹ ਨਕਸ਼ੇ ਉੱਤੇ ਵੇਖ ਕੇ ਰੋਂਦਾ ਮੈਂ ਪੰਜਾਬ ਪੁਰਾਣੇ ਨੂੰ। ਆਹ ਜਟਾਣਿਆਂ ਵਾਲਾ ਕੁਲਵੀਰ, ਆਹ ਮਾਨਸੇ ਵਾਲਾ ਮੁੰਡਾ ਅੱਜ ਭੁਲੱਥ ਦੇ ਵਿੱਚ ਕਰਾਊ ਬੱਲੇ ਬੱਲੇ। ਆਹ ਕਬੱਡੀ, ਕਬੱਡੀ ਹੈ। ਆਹ ਬੱਲੇ, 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 ਬੱਲੇ,
ਆ ਚੱਕ, ਆ ਚੱਕ, ਆ ਚੱਕ, ਆ 5 ਲੱਖ, ਆ ਚੱਕ। ਹੋਰ ਲੱਗ ਗਿਆ ਤੇ 5 ਲੱਖ ਹੈ। ਆਓ, ਉਹ 10 ਲੱਖ ਕੀਤਾ ਪਿਆ, ਗੱਲਾਂ ਵੱਖਰੀਆਂ ਕਾਂਗੇ ਵਾਲਿਆ। ਆਓ ਜੱਗੂ ਦਾ ਵੀ ਇੱਕ ਹੋਇਆ ਵਾ ਤੇ ਨਾਲ ਕਹਿੰਦੇ ਪੱਧਰੀ ਵਾਲੇ ਰਾਜੇ ਦਾ ਵੀ ਇੱਕ ਹੈ ਤੇ ਜਟਾਣੇ ਵਾਲੇ ਕੁਲਵੀਰ ਦਾ ਵੀ ਇੱਕ। ਰਾਜਾ
10 ਲੱਖ, 10 ਲੱਖ, 10 ਲੱਖ, 10 ਲੱਖ, 10 ਲੱਖ,
ਰਾਜਾ, 10 ਲੱਖ ਦਾ ਜੱਫਾ, ਪੱਧਰੀ ਵਾਲਾ ਰਾਜਾ।
ਰਾਜਾ, ਰਾਜਾ, ਰਾਜਾ,
ਰਾਜਾ ਪੱਧਰੀ ਵਾਲਾ 10 ਲੱਖ ਦਾ ਜੇਤੂ ਹੈ। ਰਾਜਾ ਪੱਧਰੀ ਵਾਲਾ 10 ਲੱਖ ਦਾ ਜੇਤੂ ਹੈ। ਰਾਜਾ ਪੱਧਰੀ ਵਾਲਾ 10 ਲੱਖ ਦਾ ਜੇਤੂ ਹੈ। ਰਾਜਾ ਪੱਧਰੀ ਵਾਲਾ 10।